ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਔਰ ਸਾਡੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਔਰ ਸਾਡੇ ਜਿਹੜੇ ਪੰਜਾਬ ਤੋਂ ਰਾਜ ਸਭਾ ਮੈਂਬਰ ਨੇ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ, ਜਿਨ੍ਹਾਂ ਨਾਲ ਲਾ ਕੇ ਅਸੀਂ ਸਾਰੇ ਇੱਕ ਟੀਮ ਦੇ ਤੌਰ ਤੇ ਜਿਹੜਾ ਪੰਜਾਬ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ। ਔਰ ਪਹਿਲੀ ਵਾਰੀ ਹੈ ਕਿ ਕੋਈ ਸਰਕਾਰ ਆਈ ਹੈ ਔਰ ਉਹਨਾਂ ਨੇ ਜਿੰਨੀਆਂ ਚੇਅਰਮੈਨੀਆਂ ਨੇ ਉਹ ਆਮ ਘਰਾਂ ਦੇ ਜਿਹੜੇ ਮੁੰਡੇ ਕੁੜੀਆਂ ਨੇ ਉਹਨਾਂ ਨੂੰ ਚੇਅਰਮੈਨੀਆਂ ਦਿੱਤੀਆਂ ਨੇ ਔਰ ਬਿਨਾਂ ਪੱਖਪਾਤ ਤੋਂ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਪਾਰਟੀ ਹੈ ਜਿਹੜਾ ਬਣਦਾ ਮਾਨ ਸਨਮਾਨ ਹੈ ਜਿਹੜੀ ਜਿਹੜਾ ਦੇ ਰਹੀ ਹੈ। ਔਰ ਉਰੇ ਮੈਂ ਵਧਾਈ ਵੀ ਦਿੰਦਾ ਸਾਡੇ ਐਮ ਐਲ ਏ ਸਾਹਿਬ ਨਾਭਾ ਦੇਵਮਾਨ ਜੀ ਔਰ ਉਹਨਾਂ ਦੀ ਸਾਰੀ ਟੀਮ, ਮੂੰਗੋ ਸਾਹਿਬ, ਜੱਸੀ ਸੋਹੀਆਂ ਵਾਲਾ, ਸੁਰਿੰਦਰਪਾਲ ਸ਼ਰਮਾ ਜੀ, ਜਿਹੜੇ ਇੱਕ ਟੀਮ ਦੇ ਤੌਰ ਤੇ ਜਿਹੜਾ ਨਾਭੇ ਨੂੰ ਸੋਹਣਾ ਬਣਾਉਣ ਦੇ ਵਿੱਚ, ਸਾਫ਼ ਸੁਥਰਾ ਰੱਖਣ ਦੇ ਵਿੱਚ ਟੀਮ ਦੇ ਤੌਰ ਤੇ ਕੰਮ ਕਰਨਗੇ ਔਰ ਨਾਭੇ ਨੂੰ ਪੰਜਾਬ ਦੇ ਵਿੱਚੋਂ ਸਭ ਤੋਂ ਸੋਹਣਾ ਸ਼ਹਿਰ ਬਣਾ ਕੇ ਜਿਹੜਾ ਉਹ ਦੇਣਗੇ।
ਕਾਂਗਰਸ 'ਚ ਗੁੱਟਬਾਜੀ ਸਾਹਮਣੇ ਆਈ ਹੈ। ਰਮਨੀਤ ਬਿੱਟੂ ਨੂੰ ਕਿਹਾਗਾ ਵੀ ਨਵਜੋਤ ਸਿੰਘ ਸਿੱਧੂ ਜਿਹੜਾ ਜੇਲ੍ਹ ਕੱਟੇ ਪਾਰਟੀ ਵਾਸਤੇ ਨਹੀਂ ਕੱਟ ਗਏ, ਵੀ ਇਹਨਾਂ ਨੂੰ ਕੋਈ ਅਹੁਦਾ ਨਹੀਂ ਮਿਲਣਾ, ਇਹਨਾਂ ਨੇ ਪਾਰਟੀ ਦਾ ਨੁਕਸਾਨ ਕੀਤਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹ ਉਹਨਾਂ ਦਾ ਅੰਦਰੂਨੀ ਮਸਲਾ ਹੈ, ਉਹ ਤੇ ਅਸੀਂ ਕੋਈ ਕਿੰਤੂ ਪਰੰਤੂ ਕਰੀਏ, ਸਾਨੂੰ ਇਸ ਬਾਰੇ ਪਤਾ ਵੀ ਨਹੀਂ ਕੀ ਹੈ ਉਹਨਾਂ ਦਾ। ਉਹ ਅਸੀਂ ਉਰੇ ਕਹਿ ਦਈਏ ਵੀ ਹਾਂ ਉਹਨੇ ਐ ਕੀਤਾ, ਐਸਾ ਕੁਝ ਨਹੀਂ ਹੈ। ਉਹਨਾਂ ਦਾ ਪਾਰਟੀ ਦਾ ਮਸਲਾ, ਉਹ ਲੜਨ ਝਗੜਨ ਜੋ ਮਰਜ਼ੀ ਕਰਨ।
ਨਹੀਂ ਉਹ ਕਹਿ ਰਹੇ
ਸਾਡੀ ਕੋਸ਼ਿਸ਼ ਹੈ ਅਸੀਂ ਪੰਜਾਬ ਦੇ ਭਲੇ ਲਈ ਚੰਗੇ ਕਦਮ ਪੱਟੀਏ ਔਰ ਚੰਗਾ ਕੁਝ ਪੰਜਾਬ ਲਈ
ਨਹੀਂ ਉਹ ਕਹਿ ਰਹੇ ਨੇ ਜੇਲ੍ਹ ਚੋਂ ਬਾਹਰ ਆਏ ਨੇ, ਪਾਰਟੀ ਮਜ਼ਬੂਤ ਹੋਊ, ਤੁਹਾਨੂੰ ਲੱਗਦਾ ਕਾਂਗਰਸ ਪਾਰਟੀ ਮਜ਼ਬੂਤ ਹੋਊ ਹੁਣ?
ਦੇਖੋ, ਪਾਰਟੀ ਨੇ ਮੈਨੂੰ ਲੱਗਦਾ ਨਹੀਂ ਹੈ ਵੀ ਕੋਈ ਸਾਹ ਭਰੂਗੀ, ਕਿਉਂਕਿ ਲੀਡਰ ਨਹੀਂ ਹੈ ਕੋਈ, ਲੀਡਰਲੈਸ ਪਾਰਟੀ ਹੈ ਜਿਹੜੀ ਕਾਂਗਰਸ ਹੈ। ਉੱਤੇ ਵੀ ਜਿਹੜਾ ਹੈਗਾ ਕੇਂਦਰ 'ਚ ਵੀ ਕੋਈ ਲੀਡਰਸ਼ਿਪ ਨਹੀਂ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਜਿਹੜੀ ਕਾਂਗਰਸ ਹੈ ਉਹ ਪੈਰਾਂ ਸਿਰ ਖੜੀ ਹੋ।
ਅੱਜ ਬੀਜੇਪੀ ਦਾ ਸਥਾਪਨਾ ਦਿਵਸ ਆ ਚੁਤਾਲੀਵਾਂ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸੰਬੋਧਨ ਕਰਦੇ ਕਿਹਾ ਕਿ ਦੇਸ਼ ਤਰੱਕੀ ਵੱਲ ਜਾ ਰਿਹਾ। ਕਿਸ ਤਰ੍ਹਾਂ ਜੱਜ ਕਰਦੇ ਹੋ ਤੁਸੀਂ?
ਦੇਖੋ, ਡੀਜ਼ਲ ਪਚਵੰਜਾ ਰੁਪਈਏ ਤੋਂ ਨੱਬੇ ਰੁਪਈਏ ਹੋ ਗਿਆ, ਪੈਟਰੋਲ ਸੱਠ ਪੈਂਹਠ ਰੁਪਈਏ ਤੋਂ ਸੌ ਰੁਪਈਆ ਟੱਪ ਗਿਆ। ਸੋ ਜੇ ਇਹਨੂੰ ਤਰੱਕੀ ਕਹਿੰਦੇ ਨੇ ਤਾਂ ਬਿਲਕੁਲ ਤਰੱਕੀ ਕੀਤੀ ਹੈ, ਪਰ ਜੇ ਹਕੀਕਤ ਜਾਈਏ, ਕਿਸੇ ਵੀ ਤਬਕੇ ਨੂੰ ਲੈ ਲਓ, ਹਰ ਇੱਕ ਤਬਕਾ ਜਿਹੜਾ ਕੇਂਦਰ ਦੀਆਂ ਨੀਤੀਆਂ ਨੇ ਉਹਨਾਂ ਤੋਂ ਬਿਲਕੁਲ ਦੁਖੀ ਹੈ। ਔਰ ਹਰ ਇੱਕ ਥਾਵੇਂ ਜਿੱਥੇ ਜਿੱਥੇ ਵੀ ਸਰਕਾਰਾਂ ਉਹਨਾਂ ਨੇ ਦੂਜੇ ਪਾਰਟੀਆਂ ਦੇ ਜਿਹੜੇ ਐਮ ਐਲ ਏ ਉਹਨਾਂ ਤੋੜ ਤੋੜ ਕੇ ਜਿਹੜੀ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਜਿਹੜੀ ਸਹੀ ਮਾਇਨਿਆਂ 'ਚ ਮੰਨੀਏ ਇਹ ਜਿਹੜਾ ਲੋਕਤੰਤਰ ਦਾ ਘਾਣ ਹੈ।
ਭਗਵੰਤ ਮਾਨ ਦੀ ਯੋਗਸ਼ਾਲਾ ਤੇ ਸਾਰੀਆਂ ਵਿਰੋਧੀ ਪਾਰਟੀਆਂ ਕਿੰਤੂ ਪਰੰਤੂ ਕਰ ਰਹੀਆਂ, ਤੁਸੀਂ ਕਿਵੇਂ ਵੇਖਦੇ ਹੋ ਇਸ ਚੀਜ਼?
ਦੇਖੋ, ਮੈਂ ਇੱਕ ਗੱਲ ਕਹਿਣਾ, ਇੱਕ ਕਹਾਵਤ ਹੀ ਹੈ, ਕਹਿੰਦਾ ਕਰੋਗੇ ਯੋਗ ਰਹੋਗੇ ਨਿਰੋਗ। ਜੇ ਤੁਸੀਂ ਯੋਗ ਕਰੋਗੇ ਤਾਂ ਨਿਰੋਗ ਰਹੋਗੇ, ਕਦੇ ਬਿਮਾਰੀ ਲਵੇ ਵੀ ਨਹੀਂ ਲੱਗੂਗੀ। ਜੇ ਅਸੀਂ ਚੰਗਾ ਕੁਝ ਕੀਤਾ ਔਰ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਸਾਡੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਕੱਲ੍ਹ ਜਿਹੜਾ ਪਟਿਆਲੇ ਵਿਖੇ ਪ੍ਰੋਗਰਾਮ ਆ ਉੱਥੇ ਕਿਹਾ ਕਿ ਪੱਚੀ ਬੰਦੇ ਜਿੱਥੇ ਵੀ ਹੋਣਗੇ ਸਾਨੂੰ ਕਹਿਣਗੇ, ਅਸੀਂ ਜਿਹੜਾ ਸਿਖਾਉਣ ਵਾਲਾ, ਜਿਹੜਾ ਯੋਗਾ ਸਿਖਾਉਣ ਵਾਲਾ, ਉਹ ਅਸੀਂ ਫ੍ਰੀ ਭੇਜਾਂਗੇ। ਫਿਰ ਇਸ ਤੋਂ ਬਾਅਦ ਕੀ ਹੋ ਸਕਦਾ ਜੀ?
ਇਲਾਜ ਨਾਲੋਂ ਪਰਹੇਜ਼ ਚੰਗਾ। ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਤੰਦਰੁਸਤ ਰਹੀਏ ਤਾਂ ਸਾਨੂੰ ਦੂਜੀ ਐਲੋਪੈਥੀ ਜਾਂ ਹੋਰ ਉਹਦੇ ਕੰਨੀਓ ਸਾਨੂੰ ਚਾਹੀਦਾ ਅਸੀਂ ਯੋਗ ਕਰੀਏ ਤਾਂ ਕਿ ਸਾਨੂੰ ਕੋਈ ਦਵਾਈ ਲੈਣ ਦੀ ਲੋੜ ਹੀ ਨਾ ਪਵੇ। ਸੋ ਚੰਗੀ ਸ਼ੁਰੂਆਤ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਉਹ ਕੀਤੀ ਗਈ ਆ ਔਰ ਇਹ ਸਾਰੇ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਰਿਕਾਰਡ ਹੋਊਗਾ, ਸਾਰੇ ਦੇਸ਼ ਦੇ ਵਿੱਚੋਂ ਜੇ ਕਿਤੇ ਸਭ ਤੋਂ ਜ਼ਿਆਦਾ ਯੋਗ ਦਾ ਪ੍ਰਚਲਨ ਹੋਊਗਾ ਤਾਂ ਪੰਜਾਬ ਦੇ ਵਿੱਚ।
ਕਿਸਾਨ ਜਥੇਬੰਦੀਆਂ ਲਗਾਤਾਰ ਰੌਲਾ ਪਾ ਰਹੀਆਂ ਨੇ ਵੀ ਗਿਰਦਾਵਰੀ ਵਾਸਤੇ ਸਾਡੇ ਕੋਲ ਹਾਲੇ ਤੱਕ ਪਟਵਾਰੀ ਨਹੀਂ ਪਹੁੰਚੇ,
ਮੰਤਰੀ, ਜਲੰਧਰ ਜਿਮਨੀ ਚੋਣ ਆ ਰਹੀ ਹੈ ਜੀ।
ਹਾਂਜੀ, ਨਹੀਂ ਦੇਖੋ, ਇੱਕ ਇੱਕ ਪਟਵਾਰੀ ਲਵੇ ਕਈ ਕਈ ਪਿੰਡਾਂ ਨੇ, ਉਹਨੂੰ ਗਰਦੌਰੀ ਕਰਨ ਨੂੰ ਕੁਝ ਟਾਈਮ ਲੱਗਦਾ, ਪਰ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਵਿਸਾਖੀ ਤੱਕ ਜਿੰਨਿਆਂ ਦੀ ਗਰਦੌਰੀ ਹੋ ਜੂਗੀ ਉਹਨਾਂ ਦੇ ਅਸੀਂ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਪਾ ਦਾਂਗੇ।
ਕੀ ਕਹਿਣਾ ਚਾਹੁੰਦੇ ਹੋ?
ਸੋ ਪਹਿਲੀ ਵਾਰੀ ਹੋਇਆ ਕਿ ਮੁੱਖ ਮੰਤਰੀ ਸਾਹਿਬ ਦੋ ਦਿਨਾਂ ਦੇ ਵਿੱਚ ਵਿੱਚ ਹੀ ਜਿੱਥੇ ਨੁਕਸਾਨ ਹੋਏ ਨੇ ਉੱਥੇ ਪਹੁੰਚੇ ਨੇ ਔਰ ਉਹਨਾਂ ਨੂੰ ਜਿਹੜਾ ਮੁਆਵਜ਼ਾ ਦੇਣ ਦੀ ਇੱਕ ਡੈਡਲਾਈਨ ਵੀ ਜਿਹੜੀ ਉਹ ਕੀਤੀ ਆ। ਜਦੋਂ ਹੀ ਗਰਦੌਰੀ ਹੋ ਜੂਗੀ, ਡੀਸੀ ਸਾਹਿਬਾਨ ਭੇਜ ਦੇਣਗੇ ਤਾਂ ਨਾਲ ਦੀ ਨਾਲ ਪੈਸੇ ਨੇ ਜਿਹੜੇ ਉਹ ਖਾਤੇ 'ਚ ਪਾ।
ਮੰਤਰੀ, ਜਲੰਧਰ ਜਿਮਨੀ ਚੋਣ ਹੋ ਰਹੀ ਹੈ ਜੀ, ਤੁਹਾਨੇ ਅਨਾਉਂਸ ਨਹੀਂ ਕੀਤਾ ਹਾਲੇ ਤੱਕ ਕੈਂਡੀਡੇਟ, ਕਦੋਂ ਕਦੋਂ ਅਨਾਉਂਸ ਕਰੋਗੇ?
ਮੇਬੀ ਅੱਜ ਜਿਹੜਾ ਕੈਂਡੀਡੇਟ ਅਨਾਉਂਸ ਹੋ ਜੂਗਾ।
ਕਿਵੇਂ ਦੇਖ ਰਹੇ ਹੋ ਜਲੰਧਰ ਜਿਮਨੀ ਚੋਣ ਨੂੰ?
ਸਰ, ਆਮ ਆਦਮੀ ਪਾਰਟੀ ਜਿੱਤੂਗੀ ਕਿਉਂਕਿ ਪੰਜਾਬ ਦੇ ਵਿੱਚ ਚੰਗਾ ਕੰਮ ਕੀਤਾ, ਸੋ ਉਸ ਨੂੰ ਲੋਕ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਵੋਟ ਦਾ ਆਪਣਾ ਡਿਸੀਜਨ ਲੈਣਗੇ। ਓਕੇ।
ਹਾਂਜੀ, ਬਿਲਕੁਲ। ਮਤਲਬ ਸਾਰੇ ਕਦੇ ਪਿਛਲੇ ਸਮੇਂ 'ਚ ਜੋ ਦੇਖਿਆ ਕਿੱਦਾਂ ਦੇ ਲੋਕ ਬਣਦੇ ਸੀਗੇ, ਪਾਰਟੀ ਨੇ ਜਿੰਨੇ ਅਸੀਂ ਪੁਰਾਣੇ ਵਲੰਟੀਅਰ ਸੀਗੇ, ਪਾਰਟੀ ਦੇ ਪੁਰਾਣੇ ਵਰਕਰ ਸੀ, ਅਤੇ ਉਹਨਾਂ ਨੂੰ ਮਾਣ ਬਖਸ਼ਿਆ ਔਰ ਉਹਨਾਂ ਦੀ ਬਦੌਲਤ ਆ ਜਿਹੜਾ ਅੱਜ ਅਸੀਂ ਆਏ ਹਾਂ। ਸਾਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਔਰ ਅਸੀਂ ਜਿਹੜਾ ਜਿਹੜੀ ਵੀ ਜ਼ਿੰਮੇਵਾਰੀ ਸਾਨੂੰ ਮਿਲੀ ਆ, ਅਸੀਂ ਤਨਦੇਹੀ ਨਾਲ ਨਿਭਾਵਾਂਗੇ ਔਰ ਲੋਕਾਂ ਦੀ ਸੇਵਾ ਕਰਾਂਗੇ। ਬਾਕੀ ਅਸੀਂ ਪਾਰਟੀ ਦੇ ਵਰਕਰ ਹਾਂ, ਪਾਰਟੀ ਦੇ ਅਰਪਣ ਹਾਂ। ਪਾਰਟੀ ਜਿੱਥੇ ਸਾਨੂੰ ਡਿਊਟੀ ਲਾਊਗੀ, ਜਿੱਥੇ ਵੀ ਪਿਛਲੇ ਸਮੇਂ 'ਚ ਲਾਏ ਉੱਥੇ ਵੀ ਗਏ ਆ, ਆਉਣ ਵਾਲੇ ਸਮੇਂ 'ਚ ਭਵਿੱਖ 'ਚ ਵੀ ਜਿੱਥੇ ਲਾਓਗੇ ਉੱਥੇ ਦੇਵਾਂਗੇ। ਜਦ ਅਸੀਂ ਪੂਰੀ ਤਨ ਮਨ ਨਾਲ ਬਾਰਾਂ ਤੋਂ ਲੱਗੇ ਹੋਏ ਹਾਂ ਔਰ ਪਾਰਟੀ ਨੇ, ਮੈਂ ਨਹੀਂ, ਬਹੁਤ ਲੰਬੀ ਲਾਈਨ ਆ, ਆਉਣ ਵਾਲੇ ਸਮੇਂ 'ਚ ਵੀ ਲੰਬੀ ਲਾਈਨ ਜਿਹੜੀ ਆਉਣ ਵਾਲੀ ਆ, ਵੀ ਜਿਹੜੇ ਵਰਕਰ ਨੇ ਖਾਸ ਕਰ ਜਿਹੜੇ ਫਰੰਟ ਲਾਈਨ 'ਤੇ ਜਾ ਕੇ ਲੜੇ ਆ, ਉਹਨਾਂ ਨੂੰ ਪਾਰਟੀ ਜਿਹੜਾ ਮਾਣ ਬਖਸ਼ੂਗੀ ਔਰ ਇਹ ਸਰਕਾਰ ਦਾ ਹਿੱਸਾ ਬਣਾਊਗੀ, ਤਾਂ ਕਿ ਸਾਡੇ ਵੀ ਜਿਹੜਾ ਰੰਗਲਾ ਪੰਜਾਬ ਸਾਡੇ ਸੀ ਐਮ ਸਾਹਿਬ ਕਹਿੰਦੇ ਆ, ਉਹ ਰੰਗਲੇ ਪੰਜਾਬ ਨੂੰ ਬਣਾਉਣ 'ਚ ਸਾਡਾ ਹਰ ਇੱਕ ਦਾ ਯੋਗਦਾਨ ਬਰਾਬਰ ਦਾ ਰਹੂ।
ਕਿਹੜੇ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਟਰਸਟ ਵੱਲੋਂ ਕੀਤੇ ਜਾ?
ਦੇਖੋ, ਟਰਸਟ ਵੱਲੋਂ ਤਾਂ ਜੋ ਪਿਛਲੇ ਸਮੇਂ 'ਚ ਖਾਸ ਕਰ ਮੈਂ ਆਇਆ, ਸਾਡੀਆਂ ਜੋ ਇੱਥੇ ਲਾਈਟ ਸਿਸਟਮ ਕੋਈ ਨਹੀਂ, ਉਹਦੇ 'ਚ ਕਾਫੀ ਆ ਕੁਛ ਯੂਰੀਨਲ ਨੇ ਉਹ ਵੀ ਨਹੀਂ ਹੈ, ਜਾਂ ਪਿਛਲੇ ਸਮੇਂ 'ਚ ਸਾਡੀਆਂ ਜਿਹੜੇ ਇੱਥੇ ਬੈਠੇ ਨੇ ਲੋਕ ਉਹਨਾਂ ਦੀ ਕੋਈ ਸਮੱਸਿਆ ਹੈ ਸੜਕ ਦੀ ਆ, ਠੀਕ ਆ, ਜਾਂ ਨਵੀਂ ਯੋਜਨਾਵਾਂ ਨੇ ਸਰਕਾਰ ਦੀਆਂ ਪਾਈਪਲਾਈਨ 'ਚ ਨੇ, ਆਉਣ ਵਾਲੇ ਸਮੇਂ 'ਚ ਬਿਲਕੁਲ ਤੁਹਾਨੂੰ ਇੱਥੇ ਹੀ ਬੁਲਾ ਕੇ ਦੱਸਿਆ ਜਾਊਗਾ, ਉਹ ਲਾਵਾਂਗੇ। ਔਰ ਖਾਸ ਕਰ ਪੰ ਨਾਭੇ 'ਚ ਬਹੁਤ ਵੱਡਾ ਸਕੋਪ ਆ ਕਿ ਲੋਕ ਤੁਸੀਂ ਦੇਖੋ ਵੀ ਭਿੱਖੀ ਮੋੜ ਤੋਂ ਬਾਅਦ ਜਿਹੜੀਆਂ ਦੁਕਾਨਾਂ ਨੇ, ਸਾਨੂੰ ਉਹਨਾਂ ਦਾ ਜਿਹੜਾ ਪ੍ਰਭਾਵਿਤ ਹੋ ਰਿਹਾ ਰਸ਼ ਦੇ ਨਾਲ, ਟ੍ਰੈਫਿਕ ਦੇ ਨਾਲ, ਔਰ ਲੋਕ ਆਉਣ ਵਾਲੇ ਸਮੇਂ 'ਚ ਖੁੱਲ੍ਹਾ ਵਾਤਾਵਰਨ ਔਰ ਜਿਹੜੀ ਆ ਖਾਸ ਕਰਕੇ ਪਾਰਕਿੰਗ ਦੀ ਸਮੱਸਿਆ ਉਹ ਚਾਹੁੰਦੇ ਨੇ। ਅਤੇ ਜਿਹੜੇ ਤੁਸੀਂ ਬਾਹਰਲੇ ਮੁਲਕਾਂ 'ਚ ਵੀ ਦੇਖਿਆ, ਬੜੇ ਸ਼ਹਿਰਾਂ 'ਚ ਵੀ ਦੇਖਿਆ, ਇੱਦਾਂ ਦੀਆਂ ਯੋਜਨਾਵਾਂ ਨਾਲ ਜਿਹੜੇ ਪਾਰਕਿੰਗ ਟੂ ਵੀ ਮਸਟ ਹੋਣੀ ਚਾਹੀਦੀ ਆ, ਉੱਦਾਂ ਦੀ ਜਿਹੜੀ ਆ ਮਾਰਕੀਟ ਬਣਨਗੀਆਂ ਅਤੇ ਉਹਦੇ ਵੱਲ ਨੂੰ ਜਿਹੜੇ ਆ ਅਸੀਂ ਕਦਮ ਚੁੱਕ ਰਹੇ ਹਾਂ।
ਠੀਕ ਹੈ।
ਬਿਲਕੁਲ ਜੀ, ਬੜਾ ਭਾਗਾਂ ਵਾਲਾ ਦਿਨ ਹੈ। ਸਾਡੇ ਬਹੁਤ ਹੀ ਪੁਰਾਣੇ ਸਾਥੀ, ਜੁਝਾਰੂ ਸਾਥੀ ਸੁਰਿੰਦਰਪਾਲ ਸ਼ਰਮਾ ਜੀ ਇੰਪਰੂਵਮੈਂਟ ਟਰਸਟ ਨਾਭਾ ਦੇ ਚੇਅਰਮੈਨ ਦੀ ਕੁਰਸੀ ਤੇ ਅੱਜ ਬੈਠੇ ਨੇ ਔਰ ਇਸ ਸਮੇਂ ਨੂੰ ਹੋਰ ਵੀ ਖੂਬਸੂਰਤ ਬਣਾਉਣ ਵਾਸਤੇ ਸਾਡੇ ਕੈਬਨਿਟ ਮੰਤਰੀ ਚੇਤਨ ਸਿੰਘ ਜੀ ਜੌੜਾ ਮਾਜਰਾ, ਰਾਜਪੁਰਾ ਤੋਂ ਐਮਐਲਏ ਮੈਡਮ ਨੀਨਾ ਮਿੱਤਲ ਜੀ ਔਰ ਸਾਡੇ ਮੇਰਾ ਛੋਟਾ ਵੀਰ ਜੱਸੀ ਸੋਹੀਆਂ ਵਾਲਾ, ਸਾਡੇ ਲੋਕ ਸਭਾ ਇੰਚਾਰਜ ਇੰਦਰਜੀਤ ਸਿੰਘ ਸੰਧੂ ਸਾਹਿਬ ਔਰ ਸਾਡੇ ਮੇਘ ਚੰਦ ਜੀ ਸ਼ੇਰ ਮਾਜਰਾ ਇੰਪਰੂਵਮੈਂਟ ਟਰਸਟ ਪਟਿਆਲਾ ਤੇ ਹੋਰ ਵੀ ਅਲੱਗ-ਅਲੱਗ ਵਿੰਗਾਂ ਤੋਂ ਸਾਡੇ ਅਹੁਦੇਦਾਰ ਸਾਹਿਬਾਨ, ਨਾਭਾ ਵਿਧਾਨ ਸਭਾ ਦੇ ਬਹੁਤ ਸਾਰੇ ਅਹੁਦੇਦਾਰ ਸਾਹਿਬਾਨ ਸਾਰੇ ਇਕੱਤਰ ਹੋਏ ਆ, ਮੁਬਾਰਕਬਾਦ ਦੇ ਰਹੇ ਆ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਮਿਲ ਕੇ ਇਕੱਠੇ ਹੋ ਕੇ ਨਾਭੇ ਨੂੰ ਖੂਬਸੂਰਤ ਬਣਾਵਾਂਗੇ ਔਰ ਪੰਜਾਬ ਦੇ ਵਿੱਚੋਂ ਨੰਬਰ ਵਨ ਸ਼ਹਿਰ ਸਮਾਰਟ ਸਿਟੀ ਬਣਾਉਣ ਦੀ ਜਿਹੜੀ ਸਾਡੀ ਇੱਕ ਅਸੀਂ ਤਹੱਈਆ ਕੀਤਾ ਹੋਇਆ, ਉਹਨੂੰ ਅਸੀਂ ਨੇਪਰੇ ਚਾੜਾਂਗੇ। ਔਰ ਮੈਂ ਖਾਸ ਤੌਰ ਤੇ ਭਗਵੰਤ ਮਾਨ ਸਾਹਿਬ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਹੀ ਔਰਗੈਨਿਕ ਔਰ ਬਹੁਤ ਹੀ ਪੁਰਾਣੇ ਵਲੰਟੀਅਰ ਨੂੰ ਮੌਕਾ ਦੇ ਕੇ ਬਹੁਤ ਹੀ ਮਾਣ ਸਤਿਕਾਰ ਕੀਤਾ। ਇਹਦੇ ਨਾਲ ਵਲੰਟੀਅਰ ਦਾ ਵੀ ਹੌਸਲਾ ਬੁਲੰਦ ਹੁੰਦਾ। ਸੋ ਮੇਰੇ ਵੱਲੋਂ ਸੁਰਿੰਦਰਪਾਲ ਸ਼ਰਮਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ।